faridkot ਦੇ ਇੱਕ ਪਿਤਾ ਨੇ ਆਪਣੀ ਮਾਸੂਮ ਬੱਚੀ ਨਾਲ ਹੁੰਦੀ ਜ਼ਿਆਦਤੀ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਆਪਣੀ ਬੱਚੀ ਨੂੰ ਇਨਸਾਫ ਦਿਵਾਉਣ ਲਈ ਇੱਕ ਨਿੱਜੀ ਕਨਵੈਂਟ ਸਕੂਲ ਦੇ ਪ੍ਰਬੰਧਕਾਂ ਖਿਲਾਫ ਮਜਬੂਰ ਪਿਤਾ ਨੇ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਦੇ ਦਫ਼ਤਰ ਬਾਹਰ ਧਰਨਾ ਲਗਾ ਕੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ। ਪਿਤਾ ਦਾ ਦੋਸ਼ ਹੈ ਕਿ faridkot ਦੇ ਇੱਕ ਨਾਮੀ ਨਿੱਜੀ ਕਨਵੈਂਟ ਸਕੂਲ ਦੇ ਪ੍ਰਬੰਧਕਾਂ ਵੱਲੋਂ ਉਸ ਦੀ ਬੇਟੀ ਦਾ ਨਤੀਜਾ ਘੋਸ਼ਿਤ ਹੀ ਨਹੀਂ ਕੀਤਾ ਜਾ ਰਿਹਾ, ਜਿਸ ਕਾਰਨ ਬੱਚੀ ਮਾਨਸਿਕ ਤਣਾਅ ਵਿੱਚ ਹੈ।
ਮੈਂ ਸਵੇਰ 8 ਵਜੇ ਤੋਂ ਬੈਠਾ ਜੀ। ਮੇਰੀ 6 ਸਾਲ ਦੀ ਬੇਟੀ ਹੈ, ਮੇਰੇ ਦੋ ਬੇਟੀਆਂ ਨੇ, ਇੱਕ 3 ਸਾਲ ਦੀ ਬੇਟੀ ਹੈ, ਇੱਕ 6 ਸਾਲ ਦੀ ਬੇਟੀ ਹੈ। ਜਿਹੜੀ ਮੇਰੀ ਬੇਟੀ 6 ਸਾਲ ਦੀ ਹੈ, ਉਹ ਕਨਵੈਂਟ ਸਕੂਲ ਦੇ ਵਿੱਚ UKG class ਦੇ ਵਿੱਚ ਫਾਈਨਲ ਐਗਜ਼ਾਮ ਦਿੱਤੇ ਆ। 28 ਤਰੀਕ ਨੂੰ ਉਸ ਦਾ ਰਿਜ਼ਲਟ ਆਇਆ ਹੈ ਤੇ ਸਕੂਲ ਪ੍ਰਸ਼ਾਸਨ ਨੇ ਮੇਰੀ ਬੇਟੀ ਦਾ ਜਿਹੜਾ ਰਿਜ਼ਲਟ ਇਸ ਕਰਕੇ ਉਸ ਦਿਨ ਰੋਕ ਲਿਆ ਕਿ 5100 ਰੁਪਏ ਰੀਐਡਮਿਸ਼ਨ ਫੀਸ ਨਹੀਂ ਭਰੀ ਗਈ। ਹੋਰ ਵੀ ਕਾਫੀ ਬੱਚਿਆਂ ਦਾ ਜਿਹੜਾ ਰਿਜ਼ਲਟ ਰੋਕਿਆ ਗਿਆ, ਉਸ ਵਿੱਚ ਕਾਫੀ ਬੱਚੇ ਬੱਚੀਆਂ ਹਨ। ਤੇ ਮੈਂ ਜਾ ਕੇ 1 ਤਰੀਕ ਨੂੰ ਸਵੇਰੇ 10 ਵਜੇ ਇਲਾਹਾਬਾਦ ਬੈਂਕ ਵਿੱਚ 5100 ਰੁਪਇਆ ਪਲੱਸ 500 ਰੁਪਏ ਜੁਰਮਾਨਾ ਪੇਡ ਕਰ ਦਿੱਤੇ ਸਕੂਲ ਨੂੰ। ਉਸ ਤੋਂ ਬਾਅਦ ਮੈਂ ਸਕੂਲ ਦੀ ਰਿਸੈਪਸ਼ਨ ਤੇ ਗਿਆ, ਉਹਨਾਂ ਨੂੰ ਕਿਹਾ ਵੀ ਮੈਂ ਫੀਸ ਪੇ ਕਰਤੀ, ਮੈਂ ਫਾਦਰ ਨੂੰ ਮਿਲਣਾ ਰਿਜ਼ਲਟ ਲੈਣ ਵਾਸਤੇ। ਉਹਨਾਂ ਨੇ ਮੈਨੂੰ ਮਿਲਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਹਾਲਾਂਕਿ ਜੋ ਫੀਸ ਭਰਨ ਦਾ ਮੈਸੇਜ ਆਇਆ ਸੀ, ਉਹ 31 ਮਾਰਚ ਤੱਕ ਆਇਆ ਸੀਗਾ। ਇਹਨਾਂ ਨੇ ਉਹਨਾਂ ਨੂੰ ਅੱਖੋਂ ਓਹਲੇ ਕਰਦਿਆਂ ਹੋਇਆਂ 28 ਤਰੀਕ ਨੂੰ ਸਾਡਾ ਰਿਜ਼ਲਟ ਕੱਢ ਕੇ ਸਾਡੇ ਰਿਪੋਰਟ ਕਾਰਡ ਸਾਡੇ ਰੋਕ ਲਿੱਤੇ ਗਏ। ਇਸ ਲਈ ਮੈਂ ਇੱਥੇ ਅੱਜ ਧਰਨੇ ਤੇ ਬੈਠਾ। 1 ਤਰੀਕ ਨੂੰ ਜੋ ਮੈਂ ਕੰਪਲੇਂਟਾਂ ਕੱਢੀਆਂ, ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਉਸ ਤੇ। ਇਹਨਾਂ ਕੋਲੇ, ਮੈਡਮ ਕੋਲੇ ਸਵੇਰ ਮੈਂ ਆਇਆ, ਇਹ ਕਹਿੰਦੇ ਵੀ ਤੁਹਾਡੇ ਫਾਲਤੂ ਕੰਮਾਂ ਵਾਸਤੇ ਸਾਡੇ ਕੋਲੇ ਟਾਈਮ ਨਹੀਂ ਹੈਗਾ। ਸਵੇਰ ਇਹ ਸੱਭਿਆਚਾਰ ਕੇਂਦਰ ਵਿੱਚ ਫੰਕਸ਼ਨ ਤੇ ਚਲੇ ਗਏ। ਉਸ ਤੋਂ ਬਾਅਦ ਇੱਥੇ ਆਏ 5 ਮਿੰਟ ਵਾਸਤੇ, ਇਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਕੋਲੇ ਹਾਲੇ ਤੱਕ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਸਕੂਲ ਵੱਲੋਂ ਮੈਨੂੰ ਬਾਰ-ਬਾਰ ਇਹੋ ਮੈਸੇਜ ਲੱਗ ਰਿਹਾ ਵੀ 2602 ਪੇਰੈਂਟਸ ਕੋਲੋਂ ਅਸੀਂ 1 ਕਰੋੜ ਰੁਪਏ ਦੇ ਕਰੀਬ ਪੇਮੈਂਟ ਲੈਣੀ ਆ। ਅਗਰ ਅਸੀਂ 20 ਲੱਖ ਰੁਪਏ ਪ੍ਰਸ਼ਾਸਨ ਨੂੰ ਵੀ ਦੇ ਦਾਂਗੇ ਤਾਂ ਤੂੰ ਸਾਡਾ ਕੁਝ ਨਹੀਂ ਵਿਗਾੜ ਸਕਦਾ।
ਇਸ ਮੌਕੇ ਅਜਿਹੇ ਮਾਮਲੇ ਨਾਲ ਸੰਬੰਧਿਤ ਇੱਕ ਹੋਰ ਬੱਚੇ ਦੇ ਪਿਤਾ ਸੁਖਵਿੰਦਰ ਸਿੰਘ ਮੁਤਾਬਕ ਉਹਨਾਂ ਦੇ ਬੱਚੇ ਦਾ 28 ਫਰਵਰੀ ਨੂੰ ਰਿਜ਼ਲਟ ਆ ਗਿਆ ਸੀ, ਪਰ ਹਾਲੇ ਤੱਕ ਉਹਨਾਂ ਨੂੰ ਰਿਪੋਰਟ ਕਾਰਡ ਨਹੀਂ ਦਿੱਤਾ ਗਿਆ। ਸਕੂਲ ਵਾਲੇ ਬੱਚੇ ਤੋਂ 5100 ਰੁਪਏ ਦੀ ਮੰਗ ਕਰਦੇ ਨੇ।
ਜ਼ਿਲ੍ਹਾ ਬਾਲ ਸੁਰੱਖਿਆ ਵਿਭਾਗ 'ਚ ਖੜ੍ਹੇ ਹਾਂ ਜੀ ਅਸੀਂ। ਸੁਖਵਿੰਦਰ ਸੁੱਖਾ ਨਾਂ ਜੀ ਮੇਰਾ। ਤੇ 28 ਤਰੀਕ ਨੂੰ ਬੱਚਿਆਂ ਦਾ ਰਿਜ਼ਲਟ ਆਇਆ ਸੀਗਾ ਜੀ। ਉਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ, ਸਕੂਲ ਵੀ ਕਈ ਚੱਕਰ ਲਾਏ ਜੀ, ਸਾਨੂੰ ਅਜੇ ਤੱਕ ਬੱਚਿਆਂ ਦੇ ਰਿਪੋਰਟ ਕਾਰਡ ਨਹੀਂ ਮਿਲੇ। 5100 ਰੁਪਏ ਦੀ ਮੰਗ ਕਰਦੇ ਆ ਹਰੇਕ ਬੱਚੇ ਤੋਂ, ਜਦੋਂ ਕਿ ਹਾਈ ਕੋਰਟ ਨੇ ਰੋਕ ਲਾਈ ਵੀ ਆ। ਸਾਡਾ ਕੇਸ ਚੱਲਦਾ ਹਾਈ ਕੋਰਟ 'ਚ, ਉਹਦੀ ਤਰੀਕ ਵੀ ਸ਼ਾਇਦ 14 ਮਈ ਸਾਡੀ ਹਾਈ ਕੋਰਟ 'ਚ ਹੈਗੀ। ਅਸੀਂ ਉਹਨਾਂ ਨੂੰ ਇਹ ਕਿਹਾ ਵੀ ਸਾਡੇ ਤੋਂ ਲਿਖਤੀ ਲੈ ਲਓ, ਹਾਈ ਕੋਰਟ ਜੋ ਵੀ ਫੈਸਲਾ ਕਰਦੀ ਹੈ, ਜੇ ਤੁਹਾਡੇ ਸਕੂਲ ਦੇ ਹੱਕ 'ਚ ਕਰਦੀ ਹੈ ਤਾਂ ਅਸੀਂ ਸਾਰੇ ਪੇਰੈਂਟਸ ਤੁਹਾਨੂੰ ਬਣਦੇ ਜਿਹੜੇ ਪੈਸੇ ਆ ਉਹ ਦੇਵਾਂਗੇ, ਪਰ ਨਹੀਂ, ਉਹ ਸਾਡੀ ਗੱਲ ਨਹੀਂ ਸੁਣ ਰਹੇ ਕਿ ਉਹ ਕਹਿੰਦੇ ਵੀ ਪਹਿਲਾਂ ਪੈਸੇ ਜਮ੍ਹਾਂ ਕਰਵਾਓ, ਪਰ ਅਸੀਂ ਪੈਸੇ ਨਹੀਂ ਜਮ੍ਹਾਂ ਕਰਵਾਉਣੇ। ਜੇ ਬੱਚਿਆਂ ਨੂੰ ਇਹਨਾਂ ਨੇ ਰਿਪੋਰਟ ਕਾਰਡ ਨਾ ਦਿੱਤੇ, ਜਿਹੜੇ ਵੀ ਅਸੀਂ ਬਾਕੀ ਰਹਿ ਗਏ ਆ, ਅਸੀਂ ਬੱਚੇ ਲੈ ਕੇ ਸਕੂਲ ਦੇ ਬਾਹਰ 'ਚ ਬਹਿ ਜਾਵਾਂਗੇ, ਜਦੋਂ ਛੁੱਟੀ ਹੋਇਆ ਕਰੂਗੀ ਘਰੇ ਆ ਜਾਇਆ ਕਰਾਂਗੇ। ਅਸੀਂ ਦੇਖਦੇ ਹਾਂ ਕਿੰਨੇ ਕੁ ਦਿਨ ਸਾਨੂੰ ਬਾਹਰ 'ਚੋਂ ਬਿਠਾ ਕੇ ਮੋੜਦੇ ਆ। ਵੀ ਸਕੂਲ ਦੇ ਅੰਦਰ ਸਿਵਲ ਪੁਲਿਸ ਹੀ ਹੋਣੀ ਚਾਹੀਦੀ ਆ ਬਿਨਾਂ ਵਰਦੀ ਤੋਂ। ਅਸੀਂ ਕੋਈ ਉੱਥੇ ਲੜਨ ਨਹੀਂ ਜਾਂਦੇ, ਅਸੀਂ ਤਾਂ ਆਪਦਾ ਹੱਕ ਮੰਗਣ ਜਾਂਦੇ ਆ।
ਦੂਜੇ ਪਾਸੇ ਬਾਲ ਸੁਰੱਖਿਆ ਵਿਭਾਗ 'ਚ ਮੌਜੂਦ ਇੱਕ ਮਹਿਲਾ ਮੁਲਾਜ਼ਮ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹਨਾਂ ਨੇ ਕਨਵੈਂਟ ਸਕੂਲ ਖਿਲਾਫ ਜੋ ਦਰਖਾਸਤ ਦਿੱਤੀ ਸੀ, ਉਸ ਦੀ ਸਾਰੀ ਜਾਂਚ ਹੋ ਚੁੱਕੀ ਹੈ। ਹੋਰ ਕੀ ਕਹਿਣਾ ਸੀ ਮਹਿਲਾ ਮੁਲਾਜ਼ਮ ਦਾ, ਤੁਸੀਂ ਵੀ ਸੁਣੋ।
जो इनकी जो केस आया था कि मेरी बेटी को रिजल्ट नहीं दिया गया, उन्होंने जो फीस चार्ज की थी मैंने पे कर दी है, उसके बाद मुझे डील नहीं किया। इसका जिसको भी ये केस मार्क किया गया था, हमारे संबंधित अधिकारी वहाँ पे स्कूल जाके आए हैं, पूरी इन्वेस्टिगेशन करके आए हैं और उनको अब बाय उनको सारा रिजल्ट है ना उनके हाथ में दे दिया है कि भी अब ये मुझे नहीं पता अब ये यहाँ पे क्यों धरना दे के बैठे हैं। जिस रिजल्ट की उन्होंने डिमांड की थी हम लोगों से, वो रिजल्ट इनको दे दिया गया है। इस एक्चुअली ना सर, एक जो केसेस होते हैं ना हमारे मार्क होते हैं, वो हमारे संबंधित अधिकारी के पास ही इसकी सारी डिटेल है। इनको शायद बाकायदा कल सारी डिटेल भी दिखाई गई है। इनको ये लगता है कि हम लोग स्कूल में जाके इन्वेस्टिगेशन नहीं करके आए, बट स्कूल में जाके प्रॉपर इन्वेस्टिगेशन करके आए, एक प्रॉपर चैनल के थ्रू इनकी प्रॉब्लम को सॉल्व किया गया है।
ਜਦੋਂ ਸਾਡੀ ਟੀਮ ਨੇ ਮੌਕੇ ਤੇ ਸੀਨੀਅਰ ਅਧਿਕਾਰੀ ਨਾਲ ਗੱਲ ਕਰਨੀ ਚਾਹੀ ਤਾਂ ਉੱਥੇ ਖੁਦ ਹਾਜ਼ਰ ਨਹੀਂ ਸਨ ਅਤੇ ਦਫ਼ਤਰ 'ਚ ਹੋਰ ਵੀ ਕਾਫੀ ਕੁਰਸੀਆਂ ਖਾਲੀ ਹੀ ਨਜ਼ਰ ਆਈਆਂ। ਦੋ ਚਾਰ ਮੁਲਾਜ਼ਮਾਂ ਦੇ ਬਾਵਜੂਦ ਸਟਾਫ ਦੇ ਹੋਰ ਮੈਂਬਰ ਉੱਥੇ ਦਿਖਾਈ ਨਹੀਂ ਦਿੱਤੇ। faridkot ਤੋਂ ਗੁਰਜੀਤ ਰੁਮਾਨਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।